ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਕਹਿੰਦੇ ਵੀ ਇੱਕ ਇਸ ਸਮੇਂ ਨਾ ਕਾਰ ਬਣਾਈ ਹੋਈ ਹੈ। ਵੇਖੋ, ਆਉਣ ਵਾਲੇ ਸਮੇਂ ਦਾ ਮਹਾਰਾਜ ਨੂੰ ਪਤਾ ਸੀ, ਤੇ ਉਸ ਸਮੇਂ ਨੂੰ ਦੇਖਦਿਆਂ ਉਸ ਸਮੇਂ ਦੇ ਵਿੱਚ ਵੀ ਜੀਵ ਇਦਾਂ ਹੀ ਕਰਦੇ ਸੀ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਲੈਂਦੇ ਸੀ, ਪਰ ਜੋ ਅਧਿਆਤਮਿਕ ਦੇ ਰਸਤੇ ਤੇ ਚੱਲਣਾ ਉਹ ਨਹੀਂ ਸੀ ਕਰਦੇ। ਤੇ ਮਹਾਰਾਜ ਕਹਿੰਦੇ ਵੇਦ ਕਤੇਬ ਸਿਮਰਤ ਸਭ ਸਾਸਤ ਇਨ ਪੜਿਆ ਮੁਕਤ ਨਾ ਹੋਈ। ਕਹਿੰਦੇ ਏਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ। ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੇ ਉਧਰੇ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਇਹ ਕਰਕੇ ਇੱਥੇ ਕੀ ਆ, ਗੁਰਬਾਣੀ ਗੁਰੂ ਤੋਂ ਰਸਤਾ ਲੈਣਾ ਸੀ, ਗੁਰਬਾਣੀ ਗੁਰੂ ਨੂੰ ਪੁੱਛ ਕੇ ਚੱਲਣਾ ਸੀ। ਨਾਨਕ ਪੂਛ ਚਲੋ ਗੁਰ ਆਪਣੇ ਜਹ ਪ੍ਰਭ ਤੈ ਹੀ ਜਾਈਏ। ਗਿਆਨ ਇਹਨਾਂ ਤੋਂ ਲੈਣਾ ਸੀ ਤੇ ਸ਼ਬਦ ਦੁਆਰਾ ਸਫ਼ਰ ਤੈਅ ਕਰਨਾ ਸੀ। ਜਿਹੜੀ ਗੁਰਬਾਣੀ ਉਹੀ ਵਿਚਾਰਾਂ 'ਚ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਗੁਰਮੰਤਰ ਨੂੰ ਉਦਾਂ ਹੀ ਛੱਡ ਦਿੱਤਾ ਸੀ। ਜੇ ਰੀਸ ਵੀ ਕੀਤੀ, ਮਹਾਰਾਜ ਕਹਿੰਦੇ ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਜੇ ਰੀਸ ਵੀ ਕੀਤੀ ਤੇ ਜੋ ਸਾਨੂੰ ਗੁਰਮਤਿ 'ਚ ਤਰੀਕਾ ਦੱਸਿਆ ਸੀ ਉਹ ਤਰੀਕੇ ਤੋਂ ਬਾਹਰ ਹੋ ਕੇ ਚੱਲ ਪਏ। ਮਹਾਰਾਜ ਨੇ ਤਰੀਕਾ ਦੱਸਿਆ ਸੀ ਸਵਾਸ ਗ੍ਰਾਸ, ਸਾਸ ਸਾਸ, ਰੋਮ ਰੋਮ, ਪਰ ਅਸੀਂ ਆਪਣੀ ਮੱਤ ਅਪਣਾ ਲਈ। ਤੇ ਮਹਾਰਾਜ ਕਹਿੰਦੇ ਹਰ ਹਰ ਜਪੋ ਪਿਆਰਿਓ, ਕਹਿੰਦੇ ਹਰ ਹਰ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਪਰ ਗੁਰਮਤਿ ਦੇ ਮੁਤਾਬਕ ਕਰੋ। ਕਹਿੰਦੇ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ। ਕਹਿੰਦੇ ਗੁਰਮਤਿ ਲੈ, ਗੁਰੂ ਦੀ ਮੱਤ ਲੈ ਕੇ ਗੁਰੂ ਦੀ ਮੱਤ ਦੁਆਰਾ ਹਰ ਹਰ ਬੋਲਣਾ ਕਰ। ਤੇ ਵੇਖੋ ਜਦੋਂ ਅਸੀਂ ਗੁਰਬਾਣੀ 'ਚ ਪੜ੍ਹਦੇ ਆ ਨਾ, ਆਪਣੀ ਪ੍ਰਤੀਤ ਆਪ ਹੀ ਖੋਵੈ ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਤੇ ਉਹਦਾ ਫਿਰ ਸਾਨੂੰ ਜਦੋਂ ਗਿਆਨ ਦਿੰਦੇ ਆ ਤਾਂ ਉੱਥੇ ਵੀ ਵੇਖੋ ਲਿਖਦੇ ਆ, ਫਿਰ ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੈ। ਇੱਕ ਬੰਨੇ ਕਹਿ ਰਹੇ ਵੀ ਆਪਣੀ ਪ੍ਰਤੀਤ ਆਪ ਹੀ ਖੋਵੈ ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਵਿਸ਼ਵਾਸ ਨਹੀਂ ਕਰਦਾ। ਤੇ ਜਦੋਂ ਵਿਸ਼ਵਾਸ ਨਹੀਂ ਕਰਦਾ ਤੇ ਜਦੋਂ ਉਹ ਫਿਰ ਆਪਣਾ ਵਿਸ਼ਵਾਸ ਦਿਲਾਉਣ ਲਈ ਮਾਲਕ ਨੂੰ ਆਪਣੇ ਤੇ ਸਾਡੇ ਤੇ ਵਿਸ਼ਵਾਸ ਆ ਜੇ, ਤੇ ਉਹਦੇ ਲਈ ਫਿਰ ਕਹਿੰਦੇ ਜਦੋਂ ਜਦੋਂ ਗੁਰਮੁਖ ਸਵਾਸ ਗਰਾਸ ਸਿਮਰਨ ਕਰਦਾ ਫਿਰ ਉਹ ਗੁਰੂ ਦੇ ਮਨ ਨੂੰ ਭਾ ਜਾਂਦਾ। ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ। ਹੁਣ ਅਸੀਂ ਇਹ ਤੋਂ ਬਾਹਰੇ ਹੋ ਕੇ ਆਪਣੀ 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 ਮੱਤ ਦੁਆਰਾ ਜਦੋਂ ਜਪਦੇ ਆ ਤਾਂ ਮਹਾਰਾਜ ਕਹਿੰਦੇ ਮਨਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ। ਕਹਿੰਦੇ ਜਦੋਂ ਮਨਮੁਖ ਵੀ ਹਰ ਹਰ ਕਰਦੇ ਨੇ ਪਰ ਉਹਨਾਂ ਦੀ ਮਨ ਤੋਂ ਮੈਲ ਨਹੀਂ ਉਤਰਦੀ, ਉਹ ਗੁਰਮਤਿ ਤੋਂ ਬਾਹਰ ਹੋ ਕੇ ਚੱਲਦੇ ਨੇ। ਪਰ ਇੱਥੇ ਸਾਨੂੰ ਵੇਖੋ ਗੁਰਬਾਣੀ 'ਚ ਸ਼ਬਦ ਆਉਂਦਾ ਨਾ, ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀਏ ਜੀਓ। ਤੇ ਸਿਮਰਤ ਸਾਸ ਗਰਾਸ, ਅੱਗੇ ਕੀ ਕਹਿੰਦੇ, ਸਿਮਰਤ ਸਾਸ ਗਰਾਸ ਪੂਰਨ ਵਿਸ਼ਵਾਸ ਕਿਉ ਮਨੋ ਵਿਸਾਰੀਏ ਜੀਓ।
ਕਹਿੰਦੇ ਬਾਣੀ ਨੂੰ ਵਿਚਾਰਨਾ ਵਾ ਤੇ ਸਿਮਰਨ ਸਾਸ ਗਰਾਸ ਕਰਨਾ ਵਾ ਤੇ ਵਿਸ਼ਵਾਸ ਰੱਖ ਕੇ ਕਰਨਾ। ਕਿੰਨੀਆਂ ਤਿੰਨ ਗੱਲਾਂ ਸਮਝਾ ਗਏ ਸ਼ਬਦ 'ਚ। ਕੀ ਕਹਿੰਦੇ? ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ, ਬਾਣੀ ਵਿਚਾਰੀਏ ਜੀਓ, ਸਿਮਰਤ ਸਾਸ ਗਰਾਸ। ਕਹਿੰਦੇ ਸਿਮਰਨਾ ਸਾਸ ਗਰਾਸ ਸਾਸ ਗਰਾਸ ਕਰਨਾ ਵਾ। ਕਹਿੰਦੇ ਸਿਮਰਤ ਸਾਸ ਗਰਾਸ ਪੂਰਨ ਵਿਸ਼ਵਾਸ, ਤੇ ਪੂਰਨ ਵਿਸ਼ਵਾਸ ਰੱਖ ਕੇ ਕਰਨਾ। ਕਹਿੰਦੇ ਕਿਉ ਮਨੋ ਵਿਸਾਰੀਏ ਜੀਓ। ਕਹਿੰਦੇ ਉਹਨੂੰ ਮਨੋਂ ਨਹੀਂ ਵਿਸਾਰਨਾ। ਕਹਿੰਦੇ ਨਾ ਸੋ ਕਿਉ ਵਿਸਰੈ ਜੇ ਘਾਲ ਨਾ ਭਾਨੇ। ਕਹਿੰਦੇ ਸੋ ਕਿਉ ਵਿਸਰੇ ਜੇ ਕੀਆ ਜਾਣੇ। ਕਹਿੰਦੇ ਵੀ ਉਹਨੂੰ ਵਿਸਰਨਾ ਨਹੀਂ, ਜਿਹਨੇ ਸਭ ਕੁਝ ਦਿੱਤਾ ਉਹਨੂੰ ਵਿਸਰਨਾ ਨਹੀਂ ਆ। ਪਰ ਅਸੀਂ ਕੀ ਕਰਦੇ ਮਹਾਰਾਜ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਵੀ ਜੀਵ ਦਾਤਾ ਨੂੰ ਪਿਆਰੀ ਕਰ ਲੈਂਦਾ ਦਾਤ ਜਿਹੜੀ ਆ, ਤੇ ਪਰ ਦਾਤੇ ਨੂੰ ਵਿਸਰ ਜਾਂਦਾ ਦੇਣ ਵਾਲੇ। ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਕਹਿੰਦੇ ਵੀ ਸਾਰੇ ਸੁੱਖ ਦੀ ਭਾਲ 'ਚ ਨੇ, ਪਰ ਜਿਹੜਾ ਸੁੱਖ ਦੇਣ ਵਾਲਾ ਵਾ ਉਹਦੇ ਨਾਲ ਨਹੀਂ ਕੋਈ ਜੁੜਨਾ ਚਾਹੁੰਦਾ। ਤੇ ਹੁਣ ਅਸੀਂ ਆਪਣੀ ਉਹ ਟੁੱਟੀ ਗੰਢਣੀ ਆ ਉਹਦੇ ਨਾਲ, ਉਹ ਕਿੱਦਾਂ ਗੰਢੀ ਜਾਣੀ ਆ? ਮਹਾਰਾਜ ਕਹਿੰਦੇ ਸੁਣ ਸੁਣ ਗੰਢਣ ਗੰਢੀਐ, ਲਿਖ ਪੜ ਬੁਝੈ ਭਾਰ। ਜਦੋਂ ਅਸੀਂ ਉਹਨੂੰ ਉਹਦੀ ਆਵਾਜ਼ ਨੂੰ ਸੁਣਾਂਗੇ, ਉਹਦੀ ਮੁਖ ਦੀ ਆਵਾਜ਼ ਨੂੰ ਸੁਣਾਂਗੇ, ਸੁਣ ਕੇ ਉਹਦੇ ਨਾਲ ਸਾਡੀ ਜਿਹੜੀ ਨੇੜਤਾ ਪੈਦਾ ਹੋਈ। ਵੇਖੋ ਜਦੋਂ ਬੱਚਾ ਵੀ ਇੱਧਰਲੇ ਬੰਨੇ ਆਉਂਦਾ ਵਾ ਤੇ ਸਭ ਤੋਂ ਪਹਿਲਾਂ ਉਹਦੀ ਸੁਣਨ ਦੀ ਅਵਸਥਾ ਕੰਮ ਕਰਦੀ ਹੈ, ਉਹਨੂੰ ਦਿਖਦਾ ਨਹੀਂ। ਇੱਧਰਲੇ ਬੰਨੇ ਜਦੋਂ ਬੱਚਾ ਆਉਂਦਾ ਨਾ, ਉਹਨੂੰ ਪਹਿਲਾਂ ਦਿਖਦਾ ਨਹੀਂ ਆ। ਉਹਨੂੰ ਜਦੋਂ ਤੁਸੀਂ ਇਦਾਂ ਚੁਟਕੀਆਂ ਮਾਰਦੇ ਉਹਦੇ ਅੱਗੇ, ਜਦੋਂ ਹੱਥ ਘੁਮਾਉਂਦੇ ਹੋ, ਤੇ ਉਹ ਹੋਰ ਹੀ ਤਰ੍ਹਾਂ ਦੇਖਦਾ ਵਾ, ਤੁਸੀਂ ਦੇਖਿਆ ਹੋਣਾ। ਇੱਥੇ ਵੀ ਜੇ ਦੇਖੀ ਜਾਂਦਾ। ਉਹ ਜਦੋਂ ਅਸੀਂ ਫਿਰ ਬਾਰ-ਬਾਰ ਆਵਾਜ਼ਾਂ ਦਿੰਨੇ ਆ ਤੇ ਸਹਿਜੇ ਸਹਿਜੇ ਉਹਦਾ ਇੱਧਰ ਦੀ ਆਵਾਜ਼ ਨਾਲ ਪਿਆਰ ਪੈਂਦਾ ਵਾ, ਤੇ ਉਹ ਫਿਰ ਦੇਖਦਾ ਇਹ ਆਵਾਜ਼ ਮੈਨੂੰ ਕਿੱਥੋਂ ਆ ਰਹੀ ਹੈ। ਉਹਦਾ ਫਿਰ ਸਹਿਜੇ ਸਹਿਜੇ ਧਿਆਨ ਟਿਕਣਾ ਸ਼ੁਰੂ ਹੁੰਦਾ ਵੀ ਇਹ ਆਕਾਰ ਚੋਂ ਆ ਰਹੀ ਹੈ, ਇਹ ਚੋਂ ਆ ਰਹੀ ਹੈ। ਫਿਰ ਉਹ ਸਹਿਜ ਸਹਿਜੇ ਉਹਦਾ ਧਿਆਨ ਜਦੋਂ ਟਿਕਦਾ, ਅਸੀਂ ਖੁਸ਼ ਹੋ ਜਾਂਦੇ ਹਾਂ ਵੀ ਇਹ ਪਹਿਚਾਨਣ ਲੱਗ ਗਿਆ, ਠੀਕ ਹੈ। ਔਰ ਉਹਦਾ ਧਿਆਨ ਸਾਡੇ ਤੇ ਆਕਾਰ ਤੇ ਕੌਣ ਲੈ ਕੇ ਆਈ? ਆਵਾਜ਼। ਕਿਉਂਕਿ ਅਸੀਂ ਬੋਲੇ ਤੇ ਉਹਦੀ, ਜਦੋਂ ਅਸੀਂ ਬੋਲਦੇ ਇੱਕਦਮ ਕੰਨ ਖੜੇ ਕਰ ਲੈਂਦਾ, ਸਾਡੇ ਵੱਲ ਦੇਖਦਾ, ਤੇ ਅਸੀਂ ਕਹਿੰਦੇ ਹੁਣ ਪਹਿਚਾਨਣ ਲੱਗ ਗਿਆ। ਇਦਾਂ ਹੀ ਇਧਰਲੇ ਬੰਨੇ ਵੀ ਜਿਹੜੀ ਸੁਣਨ ਦੀ ਅਵਸਥਾ ਵਾ, ਉਹ ਸਾਨੂੰ ਮਾਲਕ ਦੇ ਨੇੜੇ ਲੈ ਕੇ ਜਾਂਦੀ। ਤਾਂ ਸੁਣਨ ਤੇ ਚਾਰ ਪੌੜੀਆਂ ਲਿਖੀਆਂ ਗਈਆਂ। ਸਭ ਤੋਂ ਪਹਿਲਾਂ ਕਿਹੜੀ ਅਵਸਥਾ ਵਾ? ਸੁਣਨ ਦੀ। ਜੇ ਅਸੀਂ ਸੁਣਨ ਦੀ ਅਵਸਥਾ ਤੋਂ ਬਾਹਰ ਹੋ ਕੇ ਚੱਲਦੇ ਹਾਂ ਤੇ ਪ੍ਰਭੂ ਮਿਲਾਪ ਨਹੀਂ ਕਰ ਸਕਦੇ, ਕਿਉਂਕਿ ਸੁਣਨ ਦੀ ਅਵਸਥਾ ਮਹਾਰਾਜ ਨੇ ਸਾਫ਼ ਕਲੀਅਰ ਗੁਰਬਾਣੀ 'ਚ ਲਿਖਿਆ, ਸੁਣ ਸੁਣ ਗੰਢਣ ਗੰਢੀਏ। ਟੁੱਟੀ ਜੇ ਗੰਢਣੀ ਆ, ਕਹਿੰਦੇ ਸੁਣ ਕੇ ਗੰਢੀ ਜਾਣੀ। ਸੋ ਇਸ ਕਰਕੇ ਸੁਣਨ ਦੀ ਅਵਸਥਾ ਇੰਨੀ ਗਹਿਰੀ ਹੋਣੀ ਚਾਹੀਦੀ ਆ। ਤੇ ਮਹਾਰਾਜ ਕਹਿੰਦੇ ਜਦੋਂ ਸੁਣਨ ਦੀ ਅਵਸਥਾ ਦੇ ਵਿੱਚ ਜਾਓਗੇ, ਜਿਹੜੀ ਧੁਨੀ ਪੈਦਾ ਕਰੋਗੇ, ਉਹ ਧੁਨ ਦੇ ਵਿੱਚ ਧਿਆਨ ਰੱਖੋਗੇ, ਕਹਿੰਦੇ ਫਿਰ ਉਹ ਧੁਨ ਜਿਹੜੀ ਤੁਹਾਨੂੰ ਧਿਆਨ 'ਚ ਲੈ ਜਾਊਗੀ, ਤੇ ਫਿਰ ਧਿਆਨ ਦੇ ਵਿੱਚ ਜਾ ਕੇ ਤੁਸੀਂ ਉਹ ਮਾਲਕ ਨੂੰ ਜਾਣ ਸਕਦੇ ਹੋ, ਉਹਨਾਂ ਨੇੜਤਾ ਪੈਦਾ ਕਰ ਸਕਦੇ ਹੋ। ਜਿਹਦੇ ਪਰ ਮਹਾਰਾਜ ਸਮਝਾਉਣਾ ਕਰਦੇ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਪਰ ਇੱਥੇ ਹੁੰਦਾ ਯੁੱਧ। ਅਸੀਂ ਜਦੋਂ ਧੁਨ ਦੇ ਅੰਦਰ ਧਿਆਨ ਲਾਉਂਦੇ ਆ ਤੇ ਉਹ ਜਿਹੜੇ ਲੱਗਣ ਨਹੀਂ ਦਿੰਦੇ, ਕਿਉਂਕਿ ਖੇਡ ਆ। ਤੇ ਫਿਰ ਮਹਾਰਾਜ ਕਹਿੰਦੇ ਵੀ ਤੁਸੀਂ ਹੁਣ ਇਹ ਮਨ ਨੂੰ ਘੇਰ ਘੇਰ ਕੇ ਧੁਨ ਦੇ ਵਿੱਚ ਧਿਆਨ ਲਾਉਣਾ। ਤੇ ਕੀ ਕਹਿੰਦੇ? ਇਸ ਮਨ ਚੰਚਲ ਕੋ ਘੇਰ ਕਰ ਸਿਮਰੇ ਕਰਤਾਰਾ, ਤਾਂ ਪਹੁੰਚੇ ਹਰ ਹੁਕਮ ਸਿਉ ਨਿਜ ਦਸਵੇਂ ਦੁਆਰਾ। ਫਿਰ ਕਹਿੰਦੇ ਫਿਰ ਉਹ ਸਹਿਜੇ ਭੇਟੈ ਗਗਨ ਮੈਂ ਆਤਮ ਨਿਰਧਾਰਾ। ਕਹਿੰਦੇ ਇਦਾਂ ਫਿਰ ਸਹਿਜ ਦੇ ਵਿੱਚ ਜਾ ਕੇ ਜਦੋਂ ਸੁੰਨ ਦੇ ਵਿੱਚ ਮਨ ਚਲਾ ਜਾਂਦਾ ਤੇ ਉੱਥੇ ਸਹਿਜ ਧੁਨ ਪ੍ਰਗਟ ਹੋ ਜਾਂਦੀ ਹੈ, ਜਿਹੜੀ ਸਹਿਜ 'ਚ ਜਾ ਕੇ ਸੁਣਦੀ ਹੈ। ਫਿਰ ਜਦੋਂ ਸਹਿਜ ਵੱਲ ਨੂੰ ਅੱਗੇ ਵਧਦਾ ਵਾ, ਕਹਿੰਦੇ ਫਿਰ ਉਹ ਸਹਿਜੇ ਭੇਟੈ, ਸਹਿਜ 'ਚ ਜਾ ਕੇ ਸਾਡੀ ਭੇਟ ਹੁੰਦੀ ਆ। ਤੇ ਕਦੋਂ ਹੁੰਦੀ ਆ? ਉਹ ਫਿਰ ਉਹ ਸਹਿਜੇ ਭੇਟੈ ਗਗਨ ਮੈਂ ਆਤਮ ਨਿਰਧਾਰਾ। ਸਹਿਜ ਦੇ ਵਿੱਚ ਜਾ ਕੇ ਸਹਿਜ ਧੁਨ ਨੂੰ ਸੁਣਦੇ ਹੋਏ ਜਦੋਂ ਮਨ ਆਤਮਿਕ ਰੂਪ ਹੋ ਜਾਂਦਾ, ਸ਼ਬਦ ਰੂਪ ਹੋ ਜਾਂਦਾ, ਫਿਰ ਉਹ ਮਾਲਕ ਨਾਲ ਸਾਡੀ ਜਿਹੜੀ ਭੇਟ ਹੁੰਦੀ ਆ ਅੰਤਰਗਤ, ਫਿਰ ਜੋਤ ਪ੍ਰਗਟ ਹੁੰਦੀ ਆ ਜਦੋਂ ਅਸੀਂ ਸੁਣਨ ਦੀ ਅਵਸਥਾ 'ਚ ਜਾਂਦੇ ਆ। ਅੰਦਰ ਜੋਤ ਕਿਹੜੇ ਤਰੀਕੇ ਨਾਲ ਪ੍ਰਗਟ ਹੁੰਦੀ ਆ? ਜਦੋਂ ਸੁਣਨ ਦੀ ਅਵਸਥਾ 'ਚ, ਜੇ ਅੰਦਰ ਕਿਸੇ ਨੇ ਜੋਤ ਵੇਖਣੀ ਹੋਵੇ ਤੇ ਉਹਨੂੰ ਸੁਣਨ ਦੀ ਅਵਸਥਾ ਆਪਣੀ ਪਰਪੱਕ ਕਰਨੀ ਪਏਗੀ। ਉਹ ਗੁਰਬਾਣੀ 'ਚ ਲਿਖਿਆ, ਮਹਾਰਾਜ ਭੇਦ ਦੇਣਾ ਕਰਦੇ ਆ, ਕਹਿੰਦੇ ਸੁਣ ਸੁਣ ਮਾਨੈ ਵੇਖੈ ਜੋਤ। ਕਹਿੰਦੇ ਜਦੋਂ ਸੁਣ ਸੁਣ ਕੇ ਮੰਨਣ ਦੀ ਅਵਸਥਾ 'ਚ ਮਨ ਆ ਗਿਆ ਤੇ ਫਿਰ ਕਹਿੰਦੇ ਉਹਦਾ ਅੰਤਰਗਤ ਜਿਹੜਾ ਵਾ ਤੀਰਥ 'ਚ ਇਸ਼ਨਾਨ ਵੀ ਹੋ ਜਾਂਦਾ ਮਨ ਦਾ। ਤਾਂ ਅਸੀਂ ਰੋਜ਼ ਪੜ੍ਹਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸੋ ਇਸ ਕਰਕੇ ਜਿਹੜੀ ਸੁਣਨ ਦੀ ਅਵਸਥਾ ਵਾ ਇਹ ਪਰਪੱਕ ਕਰਨੀ ਹੁੰਦੀ ਆ, ਤਾਂ ਹੀ ਸਾਨੂੰ ਸਭ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਵੀ ਗੁਰਮੰਤਰ ਦੀ ਧੁਨ ਦੇ ਵਿੱਚ ਧਿਆਨ ਲਾਉਣ ਲਈ ਕਿਹਾ ਜਾਂਦਾ। ਜਦੋਂ ਸਾਡਾ ਮਨ ਇਧਰੋਂ ਸੁਣਨ ਦੀ ਅਵਸਥਾ ਧਾਰਨ ਕਰਦਾ ਤੇ ਇਧਰੋਂ ਪਾਰ ਹੁੰਦਾ, ਤੇ ਮਹਾਰਾਜ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੈ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜੋ ਸਾਨੂੰ ਗੁਰੂ ਪਾਤਸ਼ਾਹ ਨੇ ਭੇਦ ਦਿੱਤਾ, ਉਹੀ ਸਾਨੂੰ ਭੇਦ ਦਿੱਤਾ ਜਿਹੜਾ ਗੁਰੂ ਸਾਹਿਬਾਂ ਨੇ ਅੱਗੇ ਦੀ ਅੱਗੇ ਭੇਦ ਚਲਾਇਆ। ਵੇਖੋ ਜਦੋਂ ਹੁਣ ਗੁਰੂ ਅੰਗਦ ਪਾਤਸ਼ਾਹ ਨੂੰ ਗੁਰਗੱਦੀ ਦਿੱਤੀ ਤਾਂ ਉਹਨਾਂ ਦੀ ਸ਼ਰਤ ਇਹੀ, ਕੋਈ ਬਾਹਰੀ ਤੌਰ ਤੇ ਟੈਸਟ ਨਹੀਂ ਲਿਆ ਉਹਨਾਂ ਦਾ ਵੀ ਬਾਹਰੀ ਤੌਰ ਤੇ ਕੋਈ ਟੈਸਟ ਲਿਆ। ਬਾਹਰੀ ਤੌਰ ਤੇ ਤਾਂ ਪੂਰਨ ਤੌਰ ਤੇ ਹੁਕਮ 'ਚ ਸੀ ਗੁਰਮੁਖਾਂ ਦੇ। ਉਹਨਾਂ ਅੰਦਰੂਨੀ ਤੌਰ ਤੇ ਟੈਸਟ ਲਿਆ ਵੀ ਅਗੰਮ ਦੇ ਵਿੱਚ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਮਿਲੇਗਾ ਉਹਨੂੰ ਇਹ ਗੁਰਗੱਦੀ ਦਿੱਤੀ ਜਾਏਗੀ। ਔਰ ਸਭ ਤੋਂ ਪਹਿਲਾਂ ਭਾਈ ਲਹਿਣਾ ਜੀ ਅਗੰਮ ਦੇ ਵਿੱਚ ਗੁਰਮੁਖਾਂ ਦੇ ਨਾਮ ਨੂੰ ਮਿਲੇ। ਉੱਥੇ ਫਿਰ ਉਹਨਾਂ ਨੂੰ ਖਜ਼ਾਨਾ ਦਿੱਤਾ, ਅੰਤਰਗਤ ਉਹਨਾਂ ਦਾ ਖਜ਼ਾਨੇ ਤੇ ਧਿਆਨ ਲਵਾਇਆ। ਉਹ ਕਿਹੜੇ ਖਜ਼ਾਨੇ ਤੇ ਧਿਆਨ ਲਵਾਇਆ? ਕਹਿੰਦੇ ਨਾਮ ਨਿਧਾਨ ਧਿਆਨ ਅੰਤਰਗਤ, ਤੇਜ ਪੁੰਜ ਤੇ ਲੋਕ ਪ੍ਰਗਾਸੇ। ਕਹਿੰਦੇ ਤੇਜ ਪ੍ਰਤਾਪ ਉੱਥੋਂ ਪੈਦਾ ਹੁੰਦਾ, ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ। ਕਹਿੰਦੇ ਦੇਖਤ ਦਰਸ ਭਟਕ ਭਰਮ ਭਜਤ, ਦੁੱਖ ਪਰਹਰ ਸੁਖ ਸਹਿਜ ਵਿਗਾਸੇ। ਕਹਿੰਦੇ ਉਹ ਭਟਕਣਾ ਚੋਂ ਮਨ ਬਾਹਰ ਆ ਜਾਂਦਾ, ਸਾਰੀਆਂ ਸਾਰੀਆਂ ਭਟਕਣਾ ਦੂਰ ਹੋ ਜਾਂਦੀਆਂ। ਤੇ ਉਹ ਜਦੋਂ ਮਨ ਸੁੰਨ 'ਚ ਜਾਏਗਾ, ਉਦੋਂ ਜਾ ਕੇ ਉਹ ਭਟਕਣਾ ਸੁੰਨ 'ਚ ਜਾ ਕੇ ਸ਼ਬਦ ਪ੍ਰਗਟ ਹੋਏਗਾ, ਸੁੰਨ 'ਚ ਸਾਰੀ ਖੇਡ ਚੱਲੇਗੀ। ਜਿੰਨੀ ਦੇਰ ਤੱਕ ਮਨ ਸੁੰਨ 'ਚ ਨਹੀਂ ਸਮਾਉਂਦਾ, ਤੇ ਮਹਾਰਾਜ ਕਹਿੰਦੇ ਮਾਇਆ ਫਾਸ ਬੰਧ ਨਹੀਂ ਫਾਰੇ ਔਰ ਮਨ ਸੁੰਨ ਨਹੀਂ ਲੁਕੈ, ਔਰ ਮਨ ਸੁੰਨ ਨਹੀਂ ਲੁਕੈ, ਆਪਾ ਪਦ ਨਿਰਬਾਣ ਨਾ ਚੀਨਿਆ ਇਨ ਬਿਧ ਅਬਿਓ ਨਾ ਚੁਕੈ। ਕਹਿੰਦੇ ਵੀ ਜਿੰਨੀ ਦੇਰ ਤੱਕ ਮਨ ਸੁੰਨ 'ਚ ਸਮਾਉਣਾ ਨਹੀਂ ਸਿੱਖਦਾ, ਤਦ ਤੱਕ ਇਹਦੇ ਭਰਮ ਨਹੀਂ ਜਾ ਸਕਦੇ। ਵੇਖੋ ਕਲੀਅਰ ਆ ਨਾ, ਕਿੱਡਾ ਕਲੀਅਰ ਕਰ ਰਹੇ। ਕਹਿੰਦੇ ਜਦ ਤੱਕ ਮਨ ਸੁੰਨ 'ਚ ਨਹੀਂ ਸਮਾਉਂਦਾ, ਤਦ ਤੱਕ ਇਹਦੇ ਭਰਮ ਨਹੀਂ ਜਾ ਸਕਦੇ। ਇਸ ਕਰਕੇ ਸਾਰੀ ਖੇਡ ਸੁੰਨ ਦੀ ਹੈ। ਤੇ ਮਨ ਨੇ ਪਹਿਲੀ ਸੁੰਨ ਤੋਂ ਪਹਿਲੀ ਸੁੰਨ 'ਚ ਖੇਡ ਚੱਲਦੀ ਆ, ਪਹਿਲੀ ਸੁੰਨ ਵਿਚਾਰਾਂ ਵਾਲੀ ਆ। ਇਹ ਸੁੰਨ ਕਲੀਅਰ ਕਰਨ ਤੋਂ ਬਾਅਦ ਫਿਰ ਅੱਗੇ ਸਟੈਪ ਬਾय ਸਟੈਪ ਜਿਹੜਾ ਮਨ ਸ਼ਬਦ ਦੁਆਰਾ ਸਫ਼ਰ ਤੈਅ ਕਰਦਾ ਸੁੰਨ ਦੇ ਵਿੱਚ। ਪਹਿਲਾਂ ਹੀ ਪਹਿਲੀ ਵਿਚਾਰਾਂ ਵਾਲੀ ਸੁੰਨ ਕਲੀਅਰ ਕਰਕੇ ਅੰਦਰ ਵਾਲੀ ਸੁੰਨ ਤੇ ਬਾਹਰ ਵਾਲੀ ਸੁੰਨ ਇੱਕ ਕਰਨੀ ਆ ਤੇ ਮਨ ਨੂੰ ਪੌਣ ਰੂਪ ਕਰਨਾ, ਫਿਰ ਅਸੀਂ ਅੱਗੇ ਸਫ਼ਰ ਤੇ ਚੱਲ ਸਕਦੇ ਹਾਂ ਅੰਤਰਗਤ। ਜਿੰਨੀ ਦੇਰ ਤੱਕ ਸਾਡਾ ਮਨ ਵਿਚਾਰਾਂ ਤੋਂ ਰਹਿਤ ਨਹੀਂ ਹੁੰਦਾ, ਇਹ ਸੁੰਨ ਕਲੀਅਰ ਨਹੀਂ ਹੁੰਦੀ ਵਿਚਾਰਾਂ ਵਾਲੀ, ਤਦ ਤੱਕ ਸਾਡਾ ਮਨ ਅੱਗੇ ਨਹੀਂ ਚੱਲ ਸਕਦਾ। ਵੇਖੋ ਸੋ ਜੇ ਸੁੰਨ ਦੀ ਗੱਲ ਆ ਤੇ ਸੁੰਨ 'ਚ ਤਾਂ ਫਿਰ ਉਹ ਸਿੱਧ ਵੀ ਜਾਂਦੇ ਸੀ, ਜੋਗੀ ਵੀ ਜਾਂਦੇ ਸੀ, ਉੱਥੇ ਫਿਰ ਉਹਨਾਂ ਨੂੰ ਕਿਉਂ ਕਹਿਣਾ ਪਿਆ? ਕਹਿੰਦੇ ਸੁੰਨੋ ਸੁੰਨ ਕਹੈ ਸਭ ਕੋਈ, ਕਹਿੰਦੇ ਸਾਰੇ ਸੁੰਨ ਦੀਆਂ ਗੱਲਾਂ ਕਰਦੇ ਆ, ਪਰ ਕਹਿੰਦੇ ਅਨਹਤ ਸੁੰਨ ਕਹਾਂ ਤੇ ਹੋਈ? ਕਹਿੰਦੇ ਅਨਹਤ ਸੁੰਨ ਰਤੇ ਸੇ ਕੈਸੇ। ਉੱਥੇ ਵੇਖੋ ਸਵਾਲ ਜਵਾਬ ਜਦੋਂ ਹੋਏ ਗੁਰੂ ਨਾਨਕ ਪਾਤਸ਼ਾਹ ਦੇ, ਕਹਿੰਦੇ ਅਨਹਤ ਸੁੰਨ ਰਤੇ ਸੇ ਕੈਸੇ, ਕਹਿੰਦੇ ਵੀ ਜਿਹੜੇ ਅਨਹਤ ਸੁੰਨ ਚ ਰਤੇ ਜਾਂਦੇ ਉਹ ਕਿੱਦਾਂ ਦੇ ਹੁੰਦੇ ਆ? ਹਨਾ। ਫਿਰ ਉੱਥੇ ਉਹ ਗੁਰਬਾਣੀ 'ਚ ਵੇਖੋ ਜਵਾਬ ਦਿੱਤਾ ਵੀ ਜਿਹਨੂੰ ਅਸੀਂ ਗੁਰਮੁਖ ਵੀ ਕਹਿ ਦਿੰਦੇ ਆ। ਵੇਖੋ ਕਹਿੰਦੇ ਜਿਹੜੇ ਮਿਲੇ ਹੁੰਦੇ ਆ, ਜਿਹੜੇ ਚੌਥੀ ਸੁੰਨ 'ਚ ਪਹੁੰਚ ਜਾਂਦੇ ਆ, ਜਿਹੜੇ ਅਜੇ ਸਫ਼ਰ 'ਤੇ ਚੱਲੇ ਉਹ ਇੱਕ ਅਲੱਗ ਗੱਲ ਆ ਜਾਂਦੀ ਹੈ। ਜਿਹੜੇ ਮਿਲ ਚੁੱਕੇ ਆ ਪੂਰਨ ਤੌਰ ਤੇ, ਉਹ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਹੁਣ ਵੇਖੋ ਧਿਆਨ ਲੈ ਜਾਓ ਇਹ ਸ਼ਬਦ ਦੇ ਨਾਲ ਹੀ ਵੀ ਕਿਤੇ ਇਤਿਹਾਸ ਦੇ ਵਿੱਚ ਦੇਖਿਆ ਵਾ ਵੀ ਛੋਟੇ ਸਾਹਿਬਜ਼ਾਦਿਆਂ ਦੀਆਂ ਚੀਕਾਂ ਨਿਕਲ ਗਈਆਂ ਸੀ? ਕਦੀ ਕਿਸੇ ਨੇ ਬੋਲਿਆ ਕਿ ਵਿਰੋਧੀ ਟੀਮ ਨੇ ਵੀ ਕਦੀ ਇਹ ਪੱਕ ਇਹ ਚੀਜ਼ ਕੱਢ ਕੇ ਲਿਆਂਦੀ ਹੋਵੇ, ਸਾਡੇ ਸਾਹਮਣੇ ਰੱਖੀ ਹੋਵੇ? ਕਿਉਂਕਿ ਉਹ ਇਸ ਅਵਸਥਾ ਤੇ ਪਹੁੰਚਾਇਆ ਸੀ ਗੁਰੂ ਸਾਹਿਬਾਂ ਨੇ ਗਿਆਨ ਦੇ ਕੇ, ਪ੍ਰੈਕਟੀਕਲ ਕਰਾ ਕੇ। ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਵੇਖੋ ਫਿਰ ਉੱਥੇ ਇੱਕ ਗੱਲ ਹੋਰ ਆ, ਸਾਡੀਆਂ ਭੈਣਾਂ ਮਾਵਾਂ ਉਹ ਵੇਖੋ ਟੋਟੇ ਟੋਟੇ ਕਰਾ ਕੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਲਏ, ਪਰ ਕਿਤੇ ਇਤਿਹਾਸ 'ਚ ਸੁਣਿਆ ਤੇ ਉਹ ਉੱਥੇ ਚੀਕਾਂ ਮਾਰਦੀਆਂ ਸੀ, ਚਲਾਉਂਦੀਆਂ ਸੀ, ਰੋਂਦੀਆਂ ਸੀ, ਵੈਰਾਗ ਕਰਦੀਆਂ ਸੀ? ਉਹ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸਰੀਰ ਨੂੰ ਮਿੱਟੀ ਦੇ ਬਰਾਬਰ ਮੰਨਦਾ। ਫਿਰ ਕਹਿੰਦੇ ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਕਹਿੰਦੇ ਨਾ ਉਹਨੂੰ ਮਾਣ ਦਾ ਨਾ ਅਪਮਾਨ ਦਾ ਕੋਈ ਫਰਕ ਪੈਂਦਾ ਵੀ ਕਿਸੇ ਨੇ ਚਾਰ ਜੇ ਉਹਦੀ ਸਿਫਤ ਕਰ ਦਿੱਤੀ, ਸਿਫਤ ਦੀਆਂ ਗੱਲਾਂ ਕਹਿਤੀਆਂ ਤਾਂ ਵੀ ਕੋਈ ਫਰਕ ਨਹੀਂ, ਜੇ ਕਿਸੇ ਨੇ ਮਾੜੀ ਚੰਗੀ ਕਹਿਤੀ ਤਾਂ ਵੀ, ਕਿਉਂਕਿ ਉਹਦਾ ਆਪਣੇ ਟਾਰਗੇਟ ਤੇ ਧਿਆਨ ਹੁੰਦਾ। ਜਿਸ ਤਰ੍ਹਾਂ ਉਦਾਹਰਨ ਦਿੱਤੀ ਜਾਂਦੀ ਨਾ ਵੀ ਇੱਕ ਖਿਡਾਰੀ ਖੇਡਦਾ ਤੇ ਉਹ ਖਿਡਾਰੀ ਜਦੋਂ ਖੇਡੂਗਾ ਤਾਂ ਵਿਰੋਧੀ ਟੀਮ ਨੇ ਤਾਂ ਜੱਫਾ ਮਾਰਨਾ ਹੀ ਆ।
ਉਹ ਜੱਫੇ ਮਾਰਨ ਲਈ ਸਾਨੂੰ ਕੀ ਕਰਦਾ ਵਾ? ਸਾਡੀ ਵਿਰੋਧੀ ਟੀਮ ਕੀ ਪੰਜ, ਉਹ ਜੱਫੇ ਮਾਰਨ ਲਈ ਕੀ ਕਰਦਾ? ਵਿਚਾਰ ਵਧਾਉਂਦਾ ਵਧਾਉਂਦਾ ਸਾਡੇ। ਉਹ ਵਿਚਾਰ ਕਿੱਦਾਂ? ਵੀ ਤੁਹਾਡਾ ਕਿਸੇ ਨਾਲ ਵਿਚਾਰਾਂ ਦਾ ਟਕਰਾਅ ਕਰਾ ਦੂਗਾ, ਐਵੇਂ ਗੱਲ ਕੁਛ ਨਹੀਂ ਹੋਏਗੀ, ਛੋਟੀ ਜਿਹੀ ਹੋਏਗੀ। ਇੱਕ ਇਹ ਪਰਚਾ ਹੀ ਆ, ਕਾਲ ਦੇ ਦੇਸ਼ ਦਾ ਪਰਚਾ ਵਾ, ਤੇ ਉਹ ਪਰਚਾ ਪਾਸ ਕਰਨਾ ਹੁੰਦਾ ਸੀ। ਉਹ ਜਿਹਦੇ ਮੰਨ ਲਓ ਤੁਸੀਂ ਆਪਣੇ ਆਪ ਤੇ ਕੰਟਰੋਲ ਕਰਨਾ ਸਿੱਖ ਲਿਆ ਮਨ ਤੇ, ਉਹਨੇ ਕਿਸੇ ਘਰ ਦੇ ਜੀ ਨੂੰ ਕਾਬੂ ਕਰ ਲੈਣਾ। ਉਹਨੇ ਸ਼ਬਦ ਦੀ ਚੋਟ ਮਾਰਨੀ ਤੁਹਾਨੂੰ ਇਹੋ ਜਿਹੀ ਵੀ ਤੂੰ ਵੱਡਾ ਭਗਤ, ਤੁਹਾਡੇ ਅੰਦਰ ਉਸੇ ਟਾਈਮ ਕਾਮ ਕ੍ਰੋਧ ਲੋਭ ਹੰਕਾਰ ਉਤਪੰਨ ਹੋ ਜਾਣਾ, ਕ੍ਰੋਧ ਉਤਪੰਨ ਹੋ ਜਾਣਾ। ਤੇ ਮਹਾਰਾਜ ਕਹਿੰਦੇ ਇਹਨੂੰ ਤਾਂ ਜਿੱਤਣਾ ਤੁਸੀਂ, ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਲ ਹਰ ਪਿਆਰੀ, ਵੀ ਇਹਨੂੰ ਆਪਣੇ ਤੇ ਹਾਵੀ ਨਹੀਂ ਹੋਣ ਦੇਣਾ। ਭਾਵ ਕਿ ਜਦ ਤੱਕ ਤੁਸੀਂ ਇਹ ਖੇਡ ਨੂੰ ਜਿੱਤ ਨਹੀਂ ਜਾਂਦੇ, ਤੇ ਕਹਿੰਦੇ ਓਨੀ ਦੇਰ ਤੱਕ ਤੁਸੀਂ ਸ਼ਬਦ ਦੀ ਚੋਟ ਨੂੰ ਸਹਾਰਨਾ ਵਾ, ਕਿਸੇ ਨੂੰ ਕਹਿਣਾ ਨਹੀਂ, ਮੁੜ ਕੇ ਜਲਦੀ ਜਵਾਬ ਨਹੀਂ ਦੇਣਾ। ਉਹਨੂੰ ਕਹਿੰਦੇ ਚੋਟ ਸਹਾਰੇ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਵੀ ਤੁਸੀਂ ਆਪਣੇ ਟਾਰਗੇਟ ਤੇ ਧਿਆਨ ਰੱਖਣਾ ਵਾ। ਤੁਹਾਨੂੰ ਕਿਸੇ ਨੇ ਕੋਈ ਮਾੜੀ ਚੰਗੀ ਥੋੜੀ ਬਹੁਤੀ ਕਹਿ ਦਿੱਤੀ, ਵੀ ਨਿੱਕੀ ਨਿੱਕੀ ਮੋਟੀ ਗੱਲ, ਜਿਹੜੀ ਨਿੱਕੀ ਮੋਟੀ ਗੱਲ ਸੰਸਾਰਿਕ ਤੌਰ ਤੇ, ਉਹਦਾ ਕੋਈ ਮਨ 'ਚ ਉਹਨੂੰ ਵਸਾਉਣਾ ਨਹੀਂ। ਤੇ ਵੇਖੋ, ਕਿਉਂਕਿ ਉਹ ਜਿਹੜੀ ਆ ਉਹ ਮਨ, ਉਹ ਇੱਕ ਸਾਡੀ ਰੁਕਾਵਟ ਬਣਦੀ ਹੈ। ਜਿਹੜੇ ਵਿਚਾਰ ਆ ਇਹ ਮਾਰਗ ਤੇ ਸਾਡੀ ਰੁਕਾਵਟ ਬਣਦੇ, ਉਹ ਰਸਤੇ ਦੇ ਕੰਡੇ ਨੇ। ਤੇ ਜਿੰਨੇ ਕੰਡੇ ਰਸਤੇ 'ਤੇ ਜ਼ਿਆਦਾ ਹੋਣਗੇ, ਓਨਾ ਹੀ ਬੰਦਾ ਔਖਾ ਹੋਊਗਾ ਜਦੋਂ ਤੁਰੂਗਾ ਇਸ ਮਾਰਗ ਤੇ, ਔਖਾ ਹੋਊਗਾ, ਉਹਦੇ ਕੋਲ ਤੁਰਿਆ ਨਹੀਂ ਜਾਣਾ। ਸੋ ਇਸ ਕਰਕੇ ਰਸਤੇ ਨੂੰ ਸਾਫ਼ ਕਰਨਾ, ਪਹਿਲਾਂ ਜਿਹੜੇ ਕੰਡੇ ਚੁਗਣੇ ਆ, ਇਹ ਜਦੋਂ ਅਸੀਂ ਸਿਮਰਨ ਕਰਦੇ ਨੇਤਰ ਬੰਦ ਕਰਕੇ ਵਿਚਾਰ ਮਾਰ ਲਈਏ, ਸਮਝ ਲਓ ਵੀ ਕੰਡੇ ਚੁਗ ਰਹੇ ਆ ਆਪਣੇ ਰਸਤੇ ਦੇ, ਆਪਣਾ ਰਸਤਾ ਸਾਫ਼ ਕਰ ਰਹੇ ਆ। ਜਦੋਂ ਕੰਡੇ ਚੁਗੇ ਜਾਂਦੇ ਆ ਤਾਂ ਮਨ ਵੇਖੋ ਕਿੱਡੀ ਛੇਤੀ ਇੱਕਦਮ ਖੁਮਾਰੀ ਚੜ੍ਹ ਕੇ ਸਹਿਜ 'ਚ ਜਾਂਦਾ, ਕਿੱਡੀ ਛੇਤੀ ਸਫ਼ਰ ਤੈਅ ਕਰਦਾ, ਰਸਤਾ ਕਲੀਅਰ ਹੋ ਜਾਂਦਾ। ਕਿਉਂਕਿ ਜਹਾਜ਼ ਦਾ ਸਫ਼ਰ ਹੈ ਨਾ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਸਾਡੇ ਰਸਤੇ 'ਚ ਕੰਡੇ ਖਿਲਰੇ ਪਏ, ਸਾਡੇ ਕੋਲ ਜਹਾਜ਼ 'ਚ ਸਵਾਰੀ ਸਵਾਰ ਹੀ ਨਹੀਂ ਹੋਇਆ ਜਾਂਦਾ। ਉਹ ਜਹਾਜ਼ ਤੇ ਸਾਡੀ ਸੁਰਤੀ ਸਵਾਰ ਹੀ ਨਹੀਂ ਹੁੰਦੀ। ਜੇ ਸਵਾਰ ਹੋਵੇ ਤਾਂ ਪਾਰ ਹੋਏਗੀ, ਕਿਉਂਕਿ ਡੈਫੀਨੇਟਲੀ ਯਕੀਨੀ ਤੌਰ ਤੇ ਆ ਵੀ ਮਹਾਰਾਜ ਨੇ ਕਲੀਅਰ ਲਿਖਿਆ, ਚੜ੍ਹੇ ਸੋ ਉਤਰੈ ਪਾਰ। ਸਾਡੀ ਸੁਰਤੀ ਚੜ੍ਹਦੀ ਨਹੀਂ, ਕਿਉਂਕਿ ਪੰਜ ਜਿਹੜੇ ਚੜ੍ਹਨ ਨਹੀਂ ਦਿੰਦੇ, ਉਹਨਾਂ ਨੂੰ ਪਤਾ ਵੀ ਜੇ ਚੜ੍ਹ ਗਏ, ਸੁਰਤੀ ਨੂੰ ਸਵਾਰ ਕਰ ਲਿਆ ਤੇ ਇਹਨਾਂ ਪਾਰ ਹੋ ਜਾਣਾ, ਇਹਨਾਂ ਨੂੰ ਤਰੀਕਾ ਆ ਜਾਣਾ। ਸੋ ਇਸ ਕਰਕੇ ਪਾਰ ਸੁਰਤੀ ਸਾਡੀ ਕਦੋਂ ਸਵਾਰੀ ਕਰਦੀ ਆ? ਜਦੋਂ ਸ਼ਬਦ ਨੂੰ ਗਹਿਰਾਈ ਦੇ ਵਿੱਚ ਸੁਣਦੀ ਹੈ। ਇਹ ਸ਼ਬਦ ਨੂੰ ਜਦੋਂ ਸੁਣਨਾ ਵਾ, ਜਦੋਂ ਆਪਣੇ ਘਰਾਂ ਦੇ ਵਿੱਚ ਹੁੰਦੇ ਹੋ, ਸੰਗਤ ਇੱਕ ਸਕੂਲ ਆ, ਇੱਥੇ ਸਿੱਖਿਆ ਦਿੱਤੀ ਜਾਂਦੀ ਆ। ਪਰ ਜਦੋਂ ਕਿਤੇ ਇਕੱਲੇ ਹੁੰਦੇ ਹੋ, ਉਦੋਂ ਬੜੀ ਤਸੱਲੀ ਦੇ ਨਾਲ ਸ਼ਬਦ ਨੂੰ ਫੜਨਾ ਸਿੱਖੋ, ਕਾਹਲਾਪਨ ਨਹੀਂ। ਤੁਹਾਡਾ ਮੇਨ ਮਕਸਦ ਕੀ ਆ? ਜਿਹੜਾ ਗੁਰਮੰਤਰ ਜਪਦੇ ਆ, ਸ਼ਬਦ ਨੂੰ ਫੜਨਾ, ਮਨ ਪਕੜ ਕਰੇ, ਇਹਨੂੰ ਧਿਆਨ ਨਾਲ ਸੁਣੇ। ਜਦੋਂ ਉਹ ਧਿਆਨ ਨਾਲ ਸੁਣੇਗਾ ਸ਼ਬਦ ਤੇ ਫਿਰ ਅੱਗੇ ਜਿਹੜਾ ਇਹਦਾ ਸਫ਼ਰ ਤੈਅ ਹੋਏਗਾ। ਜਦੋਂ ਘਰ ਦੇ ਵਿੱਚ ਬੜੀ ਤਸੱਲੀ ਦੇ ਨਾਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਾਹਲੀ ਨਹੀਂ ਕਰਨੀ ਬਿਲਕੁਲ, ਵਾਹੇ ਬੋਲ ਕੇ ਠਰਮੇ ਦੇ ਨਾਲ ਥੋੜ੍ਹਾ ਜਿਹਾ ਰੁਕਣਾ, ਫਿਰ ਗੁਰੂ ਬੋਲਣਾ, ਫਿਰ ਸੁਣਨਾ। ਜਦੋਂ ਧਿਆਨ ਨਾਲ ਇਹਨੂੰ ਸੁਣੋਗੇ, ਸੁਣਦੇ ਸੁਣਦੇ ਜਦੋਂ ਮਨ ਜਿਹੜਾ ਵਾ ਦੇਹ ਤੋਂ ਵਿਦੇਹ ਹੋਣਾ ਸਿੱਖ ਜੇਗਾ, ਤੇ ਫਿਰ ਜਾ ਕੇ ਜਦੋਂ ਸੁੰਨ 'ਚ ਮਨ ਪ੍ਰਵੇਸ਼ ਕਰੇਗਾ, ਸੁੰਨ ਦੇ ਵਿੱਚ ਮਾਲਕ ਜਦੋਂ ਉੱਥੇ ਜਗਾਏਗਾ ਤੁਹਾਨੂੰ ਦਰ ਤੇ ਗਿਆਂ ਨੂੰ, ਤਾਂ ਫਿਰ ਉੱਥੇ ਮਹਾਰਾਜ ਕਹਿੰਦੇ ਆ ਧੁਨ ਉਪਜੈ ਸ਼ਬਦ ਜਗਾਇਆ। ਫਿਰ ਉਹ ਸ਼ਬਦ ਦੁਆਰਾ ਅਸੀਂ ਆਪਣੀ ਮਾਲਕ ਦੇ ਨਾਲ ਟੁੱਟੀ ਗੰਢ ਸਕਦੇ ਹਾਂ। ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਜਿਹੜੀ ਸਾਨੂੰ ਭਗਤੀ ਦਾ ਰਸਤਾ ਦੱਸਿਆ, ਮਹਾਰਾਜ ਕਹਿੰਦੇ ਤ੍ਰੈ ਗੁਣ ਮੇਟੈ ਚੌਥੈ ਵਰਤੈ ਏਹਾ ਭਗਤ ਨਰਾਰੀ। ਕਹਿੰਦੇ ਇਹ ਭਗਤੀ ਹੈ। ਅਸੀਂ ਕਿਉਂਕਿ ਆਪਣੇ ਸਾਰੇ ਅਸੀਂ ਗੁਰਮੁਖ ਜਿਹੜੇ ਆ, ਜਿੰਨੇ ਵੀ ਅਸੀਂ ਸਿੱਖ ਮੱਤ ਨਾਲ ਸੰਬੰਧ ਰੱਖਣ ਵਾਲੇ ਆ, ਅਸੀਂ ਆਪਣਾ ਸਿੱਖ ਧਰਮ ਦਾ ਮੋਢੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਆ। ਜੇ ਉਹਨਾਂ ਨੂੰ ਮੰਨਦੇ ਆ ਤੇ ਫਿਰ ਉਹਨਾਂ ਦੀਆਂ ਸਿੱਖਿਆਵਾਂ ਨੂੰ ਵੀ ਧਾਰਨ ਕਰਨਾ ਪਏਗਾ, ਤਾਂ ਹੀ ਅਸੀਂ ਉਹਨਾਂ ਨੂੰ ਮੰਨਦੇ ਕਹਿ ਸਕਦੇ ਹਾਂ। ਤਾਂ ਉਹਨਾਂ ਦਾ ਮੇਨ ਮਕਸਦ ਕੀ ਆ, ਅਸੀਂ ਕਿਹੜੀ ਭਗਤੀ ਕਰਨੀ ਹੈ ਫਿਰ ਨਾਨਕ ਨਾਮ ਲੇਵਾ ਸੰਗਤ ਨੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਦੱਸੀ। ਉਹ ਭਗਤੀ ਦੇ ਲਈ ਫਿਰ ਜਦੋਂ ਭਗਤੀ ਦੇ ਮਾਰਗ ਤੇ ਚੱਲਣ ਲਈ ਮਨ ਨੂੰ ਅਸੀਂ ਤਿਆਰ ਕਰ ਰਹੇ ਹਾਂ ਸਿਮਰਨ ਅਭਿਆਸ ਕਰਕੇ, ਤੇ ਫਿਰ ਉਹ ਭਗਤੀ ਕਦੋਂ ਸ਼ੁਰੂ ਹੋ ਸਾਡੀ ਹੁੰਦੀ ਆ? ਮਹਾਰਾਜ ਕਹਿੰਦੇ ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੇ। ਤੇ ਸਹਿਜ ਧੁਨ ਕਦੋਂ ਉਪਜੇਗੀ? ਜਦੋਂ ਮਨ ਸੁੰਨ ਚ ਜਾਏਗਾ, ਜਦੋਂ ਉਹਦੇ ਅੰਦਰ ਸਹਿਜ ਸ਼ੁਰੂ ਹੋਏਗਾ। ਜਦੋਂ ਸੁੰਨ ਦੇ ਵਿੱਚ ਜਾ ਕੇ ਮਨ ਸਹਿਜ ਚ ਜਾਏਗਾ, ਫਿਰ ਉਦੋਂ ਜਿਹੜੀ ਇਹਦੇ ਅੰਦਰ ਸਹਿਜ ਧੁਨ ਪੈਦਾ ਹੋਏਗੀ। ਤੇ ਫਿਰ ਕਹਿੰਦੇ ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਇਹ ਸਾਡਾ ਮਨ ਭਗਤੀ ਦੇ ਮਾਰਗ ਤੇ ਉਹ ਲੋਕੇਸ਼ਨ ਤੇ ਪਹੁੰਚ ਜੇ, ਇਸ ਕਰਕੇ ਅਸੀਂ ਸਿਮਰਨ ਅਭਿਆਸ ਕਰਦੇ ਹਾਂ ਵੀ ਮਨ ਸਾਡਾ ਭਗਤੀ ਦੇ ਲਾਇਕ ਹੋ ਜਾਏ। ਫਿਰ ਇੱਥੇ ਜਦੋਂ ਸਰੀਰ ਤੋਂ ਉੱਪਰ ਉੱਠ ਕੇ ਭਗਤੀ 'ਚ ਬੈਠਦਾ ਵਾ, ਫਿਰ ਇਹਦੀ ਭਗਤੀ ਜਦੋਂ ਇੱਕ ਦਿਨ ਸਫਲ ਹੋ ਜਾਂਦੀ ਆ, ਫਿਰ ਉਹ ਮਾਲਕ ਦੇ ਨਾਲ ਪ੍ਰਭੂ ਮਿਲਾਪ ਹੁੰਦਾ ਵਾ। ਤਾਂ ਇੱਥੇ ਵੇਖੋ ਭਗਤੀ ਦੇ ਮਾਰਗ ਤੇ ਚੌਥੇ ਪਦ 'ਚ ਧਿਆਨ ਲਾਉਣ ਦਾ ਤਰੀਕਾ ਇਹਨਾਂ ਕੀ ਦੱਸਿਆ। ਕਹਿੰਦੇ ਪੂਰੇ ਸਤਿਗੁਰ ਸ਼ਬਦ ਸੁਣਾਇਆ। ਸ਼ਬਦ ਕਹਿ ਲਓ, ਨਾਮ ਕਹਿ ਲਓ, ਹਨਾ। ਇੱਕ ਜਗ੍ਹਾ ਇਹ ਵੀ ਕਹਿੰਦੇ ਨਾ, ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ। ਨਾਮ ਨੂੰ ਸ਼ਬਦ ਵੀ ਕਹਿ ਦਿੱਤਾ, ਸਹਿਜ ਧੁਨ ਵੀ ਕਹਿ ਦਿੱਤਾ। ਤੇ ਇੱਥੇ ਕਹਿੰਦੇ ਪੂਰੇ ਸਤਿਗੁਰ ਸ਼ਬਦ ਸੁਣਾਇਆ। ਕਹਿੰਦੇ ਜਦੋਂ ਸਾਡੇ ਅੰਦਰ ਆਨਾ ਸ਼ਬਦ ਪ੍ਰਗਟ ਹੋ ਗਿਆ, ਪੂਰੇ ਸਤਿਗੁਰੂ ਨੇ ਕਿਰਪਾ ਕੀਤੀ, ਤੇ ਕਹਿੰਦੇ ਉਹਦੇ 'ਚ ਅਸੀਂ ਜਿਹੜਾ ਧਿਆਨ ਲਾਇਆ ਨਾ, ਪਤਾ ਕਿੱਦਾਂ ਲਾਇਆ? ਹੁਣ ਇੱਥੇ ਸੁਣਿਓ ਜਿਹੜੇ ਗਲਤ ਧਿਆਨ ਲਾਉਂਦੇ ਨੇ, ਇੱਕ ਸ਼ਬਦ 'ਚ ਕਿੰਨਾ ਕਲੀਅਰ ਕੀਤਾ ਵਾ। ਇਹ ਤੋਂ ਵੱਧ ਹੁਣ ਕਲੀਅਰ ਤੇ ਕਲੈਰਿਟੀ ਕਿਤੋਂ ਮਿਲਣੀ ਨਹੀਂ, ਗੁਰਬਾਣੀ ਗੁਰੂ ਤੋਂ ਬਾਹਰ ਕੌਣ ਦੇ ਦੂਗਾ ਕਲੈਰਿਟੀ? ਉਹ ਕਹਿੰਦੇ ਪੂਰੇ ਸਤਿਗੁਰ ਸ਼ਬਦ ਸੁਣਾਇਆ। ਕਹਿੰਦੇ ਪੂਰੇ ਸਤਿਗੁਰੂ ਨੇ ਮੈਨੂੰ ਸ਼ਬਦ ਤਾਂ ਸੁਣਾ ਦਿੱਤਾ, ਮੇਰੇ ਅੰਦਰ ਪ੍ਰਗਟ ਹੋ ਗਏ, ਪਰ ਕਹਿੰਦੇ ਮੈਂ ਉਹਨੂੰ ਉਹਦੇ ਤੇ ਧਿਆਨ ਕਿੱਦਾਂ ਲਾਇਆ? ਕਹਿੰਦੇ ਤ੍ਰੈ ਗੁਣ ਮੇਟ ਚੌਥੇ ਚਿੱਤ ਲਾਇਆ। ਕਹਿੰਦੇ ਚੌਥੇ ਤੇ ਚਿੱਤ ਲਾਉਣ ਦੇ ਲਈ ਪਹਿਲਾਂ ਮੈਂ ਤ੍ਰੈ ਗੁਣਾਂ ਨੂੰ ਖਤਮ ਕੀਤਾ, ਤੇ ਤ੍ਰੈ ਗੁਣ ਜਦ ਤੱਕ ਮਨ ਪੌਣ 'ਚ ਮਿਲਿਆ ਵਾ, ਤ੍ਰੈ ਗੁਣਾਂ ਤੋਂ ਉੱਪਰ ਉੱਠ ਹੀ ਨਹੀਂ ਸਕਦਾ। ਕਹਿੰਦੇ ਤ੍ਰੈ ਗੁਣ ਮੇਟ ਚੌਥੇ ਚਿੱਤ ਲਾਇਆ, ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਜਦ ਤੱਕ ਮਨ ਪੌਣ 'ਚ ਮਿਲਿਆ ਰਹੇਗਾ ਤਦ ਤੱਕ ਕੋਈ ਨਾ ਕੋਈ ਫੁਰਨਾ ਤੁਰਿਆ ਹੀ ਆਉਣਾ, ਤਦ ਤੱਕ ਕੋਈ ਨਾ ਕੋਈ ਫੁਰਨਾ ਤੁਰਿਆ ਹੀ ਆਉਣਾ। ਸਭ ਤੋਂ ਪਹਿਲਾਂ ਹੀ ਸੁੰਨ 'ਚ ਜਾਣਾ, ਦੇਹ ਤੋਂ ਬਦੇਹ ਹੋਣਾ। ਵੇਖੋ ਗੁਰਬਾਣੀ 'ਚ ਵੀ ਲਿਖਿਆ ਨਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਮੇਰੇ ਕੋ ਫੇਰ ਆਈ। ਕਹਿੰਦੇ ਪਹਿਲਾਂ ਮਰਨਾ ਸਿੱਖ।
ਕਿੱਡਾ ਕਲੀਅਰ ਕਿਹਾ ਕਿ ਫਿਰ ਕਹਿੰਦੇ ਆਪ ਗਵਾਈਏ ਤਾਂ ਸਹੁ ਪਾਈਏ, ਔਰ ਕੈਸੀ ਚਤਰਾਈ। ਤੁਸੀਂ ਚਤਰਾਈਆਂ ਖੇਡ ਰਹੇ ਸੀ ਤਾਂ ਸਹੀ ਗੱਲ ਆ ਨਾ, ਚਤਰਾਈਆਂ ਖੇਡ ਰਹੇ। ਫਿਰ ਜੇ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਤੇ ਪਹਿਰਾ ਨਹੀਂ ਦੇ ਰਹੇ ਤੇ ਅਸੀਂ ਚਤਰਾਈਆਂ ਖੇਡ ਰਹੇ ਆ। ਤੇ ਮਹਾਰਾਜ ਕਹਿੰਦੇ ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ। ਤੇ ਕਹਿੰਦੇ ਰੇ ਜਨ ਮਨ ਮਾਧੋ ਸਿਉ ਲਾਈਏ, ਚਤਰਾਈ ਨਾ ਚਤੁਰਭੁਜ ਪਾਈਏ। ਕਹਿੰਦੇ ਚਤਰਾਈਆਂ ਨਾਲ ਨਹੀਂ ਪੈਣਾ, ਇਹ ਕਰਕੇ ਮਰਨਾ ਪੈਣਾ। ਤੇ ਮਰੇ ਬੰਦੇ ਦੇ ਅੰਦਰ ਕੋਈ ਚਤਰਾਈ ਹੁੰਦੀ ਹੈ ਜਿਹੜਾ ਮਰ ਹੀ ਗਿਆ? ਇਸ ਕਰਕੇ ਉਹ ਫਿਰ ਜਿਹੜੀ ਧਿਆਨ ਦੀਆਂ ਵਿਧੀਆਂ ਜੁਗਤੀਆਂ ਫਿਰ ਇੱਕ ਮਹਾਰਾਜ ਇੱਕ ਸਮੇਂ ਤੇ ਆ ਕੇ ਆਪਣੇ ਗੁਰਮੁਖ ਨੂੰ ਕਲਾ ਬਖਸ਼ਿਸ਼ ਕਰਦਾ ਵੀ ਹੁਣ ਤੇਰੇ ਲਈ ਦਰ ਖੁੱਲੇ ਆ, ਗੁਰਮੁਖ ਆਵੇ ਜਾਏ ਨਿਸੰਗ, ਵੀ ਤੂੰ ਜਦੋਂ ਮਰਜ਼ੀ ਆ, ਆਹ ਦਰਵਾਜ਼ਾ ਵਾ, ਐਦਾਂ ਖੋਲਣਾ ਵਾ, ਇੱਥੇ ਇਹਦੀ ਚਾਬੀ ਰੱਖੀ ਆ, ਇਹ ਚੀਜ਼ ਆ। ਉਹਦੇ ਤੋਂ ਪਹਿਲਾਂ ਇੱਕ ਵਾਰੀ ਆਪਾ ਸਮਰਪਣ ਕਰਨਾ ਪੈਂਦਾ। ਜਦ ਤੱਕ ਆਪਾ ਸਮਰਪਣ ਨਹੀਂ ਕਰਦੇ, ਅਸੀਂ ਐਦਾਂ ਸਿੱਖ ਕੇ ਆਖੀਏ ਵੀ ਕੱਲਾ ਸ਼ਾਇਦ ਜੁਗਤੀਆਂ ਵਿਧੀਆਂ ਨਾਲ ਹੀ ਅਸੀਂ ਕਰ ਲਾਂਗੇ, ਗੱਲ ਬਣ ਜੇਗੀ। ਇਹ ਜੁਗਤੀ ਵਿਧੀ ਵੀ ਉਦੋਂ ਲੱਗੇਗੀ ਵੀ ਜਦੋਂ ਮਨ ਉਹ ਪੁਆਇੰਟ ਤੇ ਜਾਏਗਾ। ਜੇ ਤੁਸੀਂ ਉਹ ਸਫ਼ਰ ਤੈਅ ਨਹੀਂ ਕਰ ਰਹੇ, ਸਫ਼ਰ ਤੇ ਗੁਰਮੰਤਰ ਦੁਆਰਾ ਚੱਲ ਨਹੀਂ ਰਹੇ, ਮਨ ਉਸ ਸਟੇਜ ਤੇ ਪਹੁੰਚ ਨਹੀਂ ਰਿਹਾ, ਤੇ ਕੋਈ ਜੁਗਤੀ ਵਿਧੀ ਵੀ ਨਹੀਂ ਲੱਗਣ ਵਾਲੀ। ਹੁਣ ਵੇਖੋ, ਉਧਰ ਤਾਂ ਦੂਰ ਦੀ ਗੱਲ ਆ ਧਿਆਨ ਦੀ ਦੂਸਰੀ ਜੁਗਤੀ, ਇੱਧਰਲੇ ਬੰਨੇ ਹੀ ਸਾਨੂੰ ਦੱਸਿਆ ਵਾ ਵੀ ਜੇ ਤੁਸੀਂ ਅੰਮ੍ਰਿਤ ਪੀਣਾ ਵਾ ਤੇ ਇਸ ਜਿਹੜਾ ਤੁਹਾਡਾ ਸਰੀਰ ਰੂਪੀ ਡੋਲਣੀ ਆ, ਇਹਦੇ ਵਿੱਚ ਪਵਨ ਦਾ ਰਿੜਕਣਾ ਪਾਓ ਤੇ ਅੰਮ੍ਰਿਤ ਪੀ ਲਓ, ਕਿਉਂਕਿ ਪਵਨ ਚ ਮਿਲ ਕੇ ਵੀ ਅੰਮ੍ਰਿਤ ਆਉਂਦਾ। ਕਹਿੰਦੇ ਕਬੀਰ ਮਾਇਆ ਡੋਲਣੀ ਪਵਨ ਚ ਘੋਲਣ ਹਾਰ, ਪਵਨ ਚ ਘੋਲਣ ਹਾਰ, ਸੰਤੋ ਮਾਖਣ ਖਾਇਆ ਸਾਸ ਪੀਏ ਸੰਸਾਰ। ਵੀ ਕਹਿੰਦੇ ਸੰਤਾਂ ਨੇ ਜਿਹੜਾ ਵਾ ਪਵਨ ਨੂੰ ਰਿੜਕ ਕੇ ਸਰੀਰ ਰੂਪੀ ਮਾਇਆ ਡੋਲਣੀ 'ਚ ਤੇ ਮੱਖਣ ਕੱਢ ਕੇ ਖਾ ਲਿਆ ਤੇ ਲੱਸੀ ਸੰਸਾਰ ਪੀ ਜਾ ਰਿਹਾ। ਹੁਣ ਕਿੱਦਾਂ ਪੀਣਾ? ਸਾਨੂੰ ਤੇ ਇੱਧਰ ਨਹੀਂ ਆਇਆ, ਤੇ ਅੰਤਰਗਤ ਜਿਹੜਾ ਸ਼ਬਦ ਦੁਆਰਾ ਪੀਣਾ ਉਹ ਤਾਂ ਬੜੀ ਦੂਰ ਦੀ ਗੱਲ ਆ। ਸੋ ਇਸ ਕਰਕੇ ਇਹ ਸਟੈਪ ਬਾय ਸਟੈਪ ਦਾ ਮਾਰਗ ਆ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਘਾਲਣਾ ਘਾਲੀ, ਹਨਾ। ਵੇਖੋ ਇੱਧਰਲੇ ਬੰਨੇ ਅੱਜ ਨਾ ਮੇਰੇ ਇੱਕ ਮਨ 'ਚ ਗੱਲ ਆ ਰਹੀ ਸੀ, ਵਿਚਾਰ ਆ ਰਹੀ ਸੀ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ, ਇੱਥੇ ਰੁਕਿਓ, ਨਾਨਕ ਤੇ ਮੁਖ ਉਜਲੇ, ਮੁਖ ਉਜਲੇ। ਤੇ ਮੇਰੇ ਮਨ 'ਚ ਆ ਵੀ ਵੇਖੋ ਇੱਧਰਲੇ ਬੰਨੇ ਅਸੀਂ ਕਿਤੇ ਵਿਆਹ ਸ਼ਾਦੀ ਜਾਣਾ ਹੋਵੇ, ਕਿਤੇ ਬਾਹਰ ਅੰਦਰ ਜਾਣਾ, ਕਿੰਨਾ ਮੂੰਹ ਨੂੰ ਸਵਾਰਦੇ ਆ ਵੀ ਸਾਡਾ ਮੂੰਹ ਵੇਖਣਾ ਵਾ, ਮੈਂ ਸੋਹਣਾ ਲੱਗਾ, ਹਨਾ, ਮੇਰਾ ਮੁਖ ਉਜਲਾ ਹੋ ਜੇ, ਵਧੀਆ ਲੱਗੇ, ਮੈਂ ਕਿੰਨਾ ਸ਼ਿੰਗਾਰ ਕਰਦੇ ਆ। ਪਰ ਮਾਲਕ ਨੂੰ ਅਸੀਂ ਸਾਡਾ ਮੁਖ ਉਜਲਾ ਲੈ ਕੇ ਜਾਈਏ ਵੀ ਸਾਡਾ ਮੂੰਹ ਉਹਨੂੰ ਸੋਹਣਾ ਲੱਗੇ, ਉਹ ਕਿੱਦਾਂ ਲੱਗੇਗਾ? ਉਹਦੇ ਲਈ ਕਿਹੜਾ ਸ਼ਿੰਗਾਰ ਕਰਨਾ ਪਏਗਾ? ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। ਕਹਿੰਦੇ ਉਹ ਮੁਖ ਉਜਲੇ ਲੈ ਕੇ ਜਾਣਗੇ। ਤੇ ਵੇਖੋ ਇਧਰਲੇ ਬੰਨੇ ਤੇ ਮੂੰਹ ਜਿੰਨਾ ਮਰਜ਼ੀ ਸਵਾਰ ਲਈਏ, ਇਹਨੇ ਤੇ ਬਿਨਸ ਜਾਣਾ ਇੱਕ ਦਿਨ। ਕਹਿੰਦੇ ਦ੍ਰਿਸ਼ਟ ਮਾਨਸਾ ਬਿਨਸੀਐ ਕਿਆ ਲੱਗੇ ਗਵਾਰ। ਕਹਿੰਦੇ ਪਾਗਲਾ ਗਵਾਰਾ, ਤੂੰ ਇਹਦੇ ਨਾਲ ਜੁੜਿਆ ਵਾ, ਇਹਨੇ ਤਾਂ ਬਿਨਸ ਜਾਣਾ। ਕਹਿੰਦੇ ਮਨ ਕਹਿ ਹੰਕਾਰ ਫਵਾਰਾ, ਮਨ ਕਹਿ ਹੰਕਾਰ ਅਫਾਰਾ, ਦੁਰਗੰਧ ਅਪਵਿੱਤਰ ਅਪਾਵਨ ਭੀਤਰ ਜੋ ਦੀਸੇ ਸੋ ਸਾਰਾ। ਵੀ ਕਹਿੰਦੇ ਵੀ ਤੂੰ ਇਹਨੂੰ ਸਵਾਰ ਲੈਣਾ ਵਾ ਤੇ ਸਵਾਰ ਕੇ ਤੇ ਕਹਿੰਦੇ ਇਹਦੇ ਅੰਦਰ ਵੀ ਕੀ ਆ ਜਿਹਨੂੰ ਸਵਾਰ ਰਿਹਾ ਵਾ।
ਤ੍ਰਿਣ ਕੋ ਮੰਦਰ ਸਾਜ ਸਵਾਰਿਓ ਪਾਵਕ ਤਲੇ ਜਰਾਵਤੇ, ਐਸੇ ਘਰ ਮੈਂ ਐਠ ਹਠੀਲੋ ਫੂਲ ਫੂਲ ਕਿਆ ਪਾਵਤੇ। ਵੀ ਤੂੰ ਐਸੇ ਘਰ 'ਚ ਬੈਠਾ ਵਾਂ, ਵੀ ਇੱਕ ਛਪੜੀ 'ਚ ਬੈਠਾ ਵਾਂ, ਅੱਗ ਜਿਹੜੀ ਵੱਧਦੀ ਜਾ ਰਹੀ ਹੈ, ਜਿਹੜੀ ਸਵਾਸ ਤੇਰੇ ਘਟਦੇ ਜਾ ਰਹੇ ਆ, ਹਨਾ। ਕਾਮ ਕ੍ਰੋਧ ਹੰਕਾਰ ਦੀ ਅੱਗ ਇਹਦੇ ਅੰਦਰ ਲਾਤੀ ਉਹਨਾਂ ਨੇ, ਹਨਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੇ। ਤੇ ਕਹਿੰਦੇ ਤੂੰ ਫੁੱਲੀ ਫਿਰਦਾ ਵਾਂ, ਕਹਿੰਦੇ ਇੱਥੇ ਤੇ ਏਦਾਂ ਵਾਂ ਵੀ ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਵਿਚਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹੱਥ ਤੇਰੀ ਸੀਮਾ। ਫਿਰ ਕਹਿੰਦੇ ਬੰਕੇ ਬਾਲ ਪਾਗ ਸਿਰ ਡੇਰੀ, ਕਹਿੰਦੇ ਪੱਗ ਬੜੀ ਟੇਢੀ ਪੱਗ ਵਾਲਿਆ ਕਹਿ ਦਿੰਦੇ ਨਾ ਟੇਢੀ ਪੱਗ, ਕਹਿੰਦੇ ਉਦੋਂ ਟੇਢੀ ਪੱਗ ਦਾ ਥੋੜ੍ਹੀ ਦੇਰ ਜ਼ਮਾਨਾ ਚੱਲਿਆ ਵੀ ਟੇਢੀ ਪੱਗ ਵਾਲਾ ਮੁੰਡਾ ਹਨਾ। ਕਹਿੰਦੇ ਬੰਕੇ ਬਾਲ ਪਾਗ ਸਿਰ ਡੇਰੀ, ਕਹਿੰਦੇ ਇਹ ਤਨ ਹੋਏਗੋ ਭਸਮ ਕੀ ਢੇਰੀ, ਭਸਮ ਦੀ ਢੇਰੀ ਬਣ ਜਾਣਾ। ਕਹਿੰਦੇ ਕਹਿੰਦੇ ਉੱਚੇ ਮੰਦਰ ਘਰ ਬੜਾ ਸੋਹਣਾ ਤੇਰਾ, ਕਹਿੰਦੇ ਘਰ ਬਹੁਤ ਸੋਹਣਾ ਕਹਿੰਦੇ ਤੂੰ ਬਣਾਇਆ, ਉੱਚੇ ਮੰਦਰ ਸੁੰਦਰ ਨਾਰੀ, ਪਤਨੀ ਸੋਹਣੀ ਆ ਸੁਹਾਪਣ ਚ ਆ, ਕਹਿੰਦੇ ਉੱਚੇ ਮੰਦਰ ਸੁੰਦਰ ਨਾਰੀ RAM ਨਾਮ ਬਿਨ ਬਾਜੀ ਹਾਰੀ। ਵੇਖੋ ਫੇਰ ਗੱਲ ਕਿੱਥੇ ਆ ਕੇ ਮੁਕਾਈ। ਤੇ ਕਹਿੰਦੇ ਜਿਹਨੇ ਗੁਰਮੁਖ ਨਾਮ ਨਾ ਬੁੱਝਿਆ ਮਰ ਜਨਮੇ ਆਵੈ ਜਾਏ, ਕਹਿੰਦੇ ਡੈਫੀਨੇਟਲੀ ਯਕੀਨੀ ਤੌਰ ਤੇ ਜੰਮਣ ਮਰਨ ਚ ਜਾਏਗਾ। ਕਹਿੰਦੇ ਜੇ ਸੌ ਵਰਿਆਂ ਜੀਵਨ ਖਾਣ, ਸੌ ਵਰੇ ਬੰਦੇ ਦੀ ਉਮਰ ਹੋ ਜਾਂਦੀ ਹੈ, ਖਸਮ ਦੇ ਖਸਮ ਪਛਾਣੇ ਸੌ ਦਿਨ ਪਰਵਾਨ, ਭਾਵ ਕਿ ਜੀਵਨ ਤਉ ਗਣੀਏ ਹਰ ਪੇਖਾਂ, ਜੀਵਨ ਉਦਣ ਗਿਣਤੀ 'ਚ ਆ ਜਿੱਦਣ ਅਸੀਂ ਮਾਲਕ ਨੂੰ ਦੇਖ ਲਿਆ, ਉਦਾਂ ਤਾਂ ਭਾਵੇਂ ਜਿੰਨੀ ਮਰਜ਼ੀ ਸਾਡੀ ਉਮਰ ਹੋ ਜੇ। ਤੇ ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋ ਜੇ, ਦਸ ਗੁਣਾ ਹੋ ਜੇ, ਨਵਾਂ ਖੰਡਾਂ ਵਿੱਚ ਜਾਣੀ ਆ, ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਪਰ ਅੱਗੇ ਕੀ ਕਹਿੰਦੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ, ਕੀਟਾਂ ਅੰਦਰ ਕੀਟ ਕਰ, ਕੀਟਾਂ ਅੰਦਰ ਕੀਟ ਕਰ। ਵੇਖੋ ਦੋਸੀ ਦੋਸ ਧਰੇ, ਵੀ ਕੱਲਾ ਕੀੜਾ ਬਣਾ ਕੇ ਨਹੀਂ ਛੱਡੂਗਾ, ਤੈਨੂੰ ਦੱਸੂਗਾ ਵੀ ਵੀ ਤੂੰ ਕੀ ਗਲਤੀ ਕੀਤੀ ਹੈ। ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਸਾਝ ਕੀਜੈ ਗੁਣੈ ਕੇਰੀ, ਛੋਡ ਔਗਣ ਚੱਲੀਏ, ਉਹ ਗੁਣ ਧਾਰਨ ਕਰੋ। ਔਰ ਸਭ ਤੋਂ ਵੱਡਾ ਗੁਣ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਧਾਰਨ ਕਰਾਤਾ, ਉਹ ਕਿਹੜਾ ਕਰਾਤਾ? ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਫਿਰ ਕਹਿੰਦੇ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸ਼ਰਾਮ। ਮਨ ਦਾ ਵਿਸ਼ਰਾਮ ਉੱਤੇ ਕਰਨਾ, ਤੇ ਮਨ ਦਾ ਵਿਸ਼ਰਾਮ ਵਿਚਾਰਾਂ 'ਚ ਤਾਂ ਹੋ ਨਹੀਂ ਸਕਦਾ। ਫਿਰ ਜੇ ਮਨ ਵਿਚਾਰਾਂ 'ਚ ਹੋਏਗਾ ਤਾਂ ਉੱਥੇ ਵਿਸ਼ਰਾਮ ਨਹੀਂ ਹੋਣਾ, ਵਿਚਾਰਾਂ ਨੇ ਉਠਾ ਲੈਣਾ, ਖਿੱਚ ਲਿਆਉਣਾ ਇੱਧਰ। ਇਹ ਕਰਕੇ ਫਿਰ ਰੋਮ ਰੋਮ ਤੱਕ ਸਿਮਰਨ ਕਰਾਇਆ ਜਾਂਦਾ, ਤਾਂ ਫਿਰ ਕਿਹਾ ਜਾਂਦਾ ਵੀ ਊਠਤ ਬੈਠਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ। ਤਾਂ ਕਿਹਾ ਜਾਂਦਾ ਵੀ ਤੂੰ ਸਾਰੀਆਂ ਛੱਡ ਦੇ, ਇਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ, ਸਤਿਗੁਰ ਅੱਗੇ ਢਹਿ ਪਓ ਸਭ ਕੁਛ ਜਾਣੀ ਜਾਣ। ਵੀ ਤੂੰ ਢਹਿ ਪਾ, ਤੂੰ ਛੱਡ ਦੇ ਸਾਰੀ ਗੱਲ, ਤੂੰ ਖਤਮ ਕਰ ਲੈ ਆਪਣੇ ਆਪ ਨੂੰ, ਤੂੰ ਮਰਨਾ ਸਿੱਖ ਲੈ। ਬਾਹੀ ਮਰਨਾ ਸਿੱਖ ਲਈਏ, ਜ਼ਿਆਦਾ ਚੱਕਰਾਂ 'ਚ ਕੱਲ੍ਹ ਹੀ ਪੈਣਾ। ਮਹਾਰਾਜ ਕਹਿੰਦੇ ਸ਼ਬਦ ਮਰੇ ਤੇ ਸਦਾ ਆਨੰਦ। ਕਹਿੰਦੇ ਮੈਂ ਤੇਰੀ ਗਰੰਟੀ ਲੈਣਾ, ਤੂੰ ਮਰ ਤਾਂ ਸਹੀ ਇੱਕ ਵਾਰੀ, ਮੈਂ ਤੈਨੂੰ ਜਿੰਦਿਆ ਕਰਾਂਗਾ। ਮਹਾਰਾਜ ਕਹਿੰਦੇ ਅੰਮ੍ਰਿਤ ਪਿਆਇਆ ਮੂਆ ਜਿਵਾਇਆ, ਤੇ ਹੁਣ ਮਰਿਆ ਹੀ ਨਹੀਂ ਤੇ ਜਿਵਾ- ਜਿਵਾਵੇਗਾ ਕਿੱਦਾਂ ਉਹ? ਕਹਿੰਦੇ ਅੰਮ੍ਰਿਤ ਪਿਆਇਆ ਮੂਆ ਜਿਵਾਇਆ, ਮੂਆ ਜਿਵਾਇਆ ਨਾ, ਤੇ ਪਹਿਲਾਂ ਮਰਨਾ ਪਏਗਾ ਨਾ, ਫਿਰ ਫਿਰ ਹੀ ਜਿਵਾਏਗਾ। ਅੰਮ੍ਰਿਤ ਪਿਆਇਆ ਮੂਆ ਜਿਵਾਇਆ, ਫਿਰ ਬਹੁੜ ਮਰਨਾ ਹੋਈ। ਤੇ ਮਰਨਾ ਕਿੱਦਾਂ? ਕਹਿੰਦੇ ਸ਼ਬਦ ਮਰੇ ਤੇ ਸਦਾ ਆਨੰਦ, ਸ਼ਬਦ ਦੁਆਰਾ ਮਰਨਾ ਕਹਿੰਦੇ। ਤੇ ਆਹ ਜਿਹੜਾ ਗੁਰਮੰਤਰ ਅਸੀਂ ਦ੍ਰਿੜ ਕਰਦੇ ਆ, ਗੁਰਮੰਤਰ ਦ੍ਰਿੜ ਕਰਕੇ ਜਦੋਂ ਬਾਰ-ਬਾਰ ਸੁਣਨ ਚ ਜਾਂਦੇ ਆ, ਇਹਨੂੰ ਕਹਿੰਦੇ ਮਰਨਾ, ਸਰੀਰ ਨੂੰ ਛੱਡ ਦੇਣਾ। ਸੋ ਇਸ ਕਰਕੇ ਮਰਨਾ ਸਿੱਖੀਏ। ਅੱਗੇ ਮਾਲਕ ਨੇ ਜਦੋਂ ਤੁਸੀਂ ਸ਼ਰਨ 'ਚ ਚਲ ਗਏ ਤਾਂ ਉਹ ਆਪੇ ਉਹਨੇ ਮਿਲ ਲੈਣਾ ਆ ਕੇ। ਗੁਰ ਗੁਰ ਕਰਤ ਸ਼ਰਨ ਜੇ ਆਵੈਂ ਪ੍ਰਭ ਆਏ ਮਿਲੈ। ਇਹ ਗੁਰਬਾਣੀ ਗੁਰੂ ਦੇ ਸ਼ਬਦ ਮੈਂ ਪੜ੍ਹ ਕੇ ਦੱਸ ਰਿਹਾ, ਆਪਣੇ ਕੋਲੋਂ ਨਹੀਂ ਬੋਲਿਆ। ਤੇ ਕਈ ਵਾਰੀ ਬੰਦਾ ਕਹਿੰਦਾ ਵੀ ਯਾਰ ਅਸੀਂ ਤਾਂ ਧਿਆਨ ਦੀਆਂ ਜੁਗਤੀਆਂ ਲਵਾਉਣੀਆਂ ਸੀ ਤੇ ਇਹ ਕੀ ਬੋਲਦਾ। ਲਵਾਓ, ਲਾਉਣੀਆਂ। ਮਨ ਇੱਕ ਸਟੇਜ ਤੇ ਜਾਂਦਾ, ਉਹ ਸਹਿ ਸੁਭਾਅ ਆਪੇ ਮਨ ਦਾ ਆਸਣ ਉਸ ਸਟੇਜ ਤੇ ਲੱਗਦਾ। ਉਹ ਫਿਰ ਜਦੋਂ ਗੁਰਮੁਖਾਂ ਨੂੰ ਪੁੱਛਦਾ ਵੀ ਮੇਰਾ ਮਨ ਇਸ ਸਟੇਜ ਨੂੰ ਕਵਰ ਕਰ ਰਿਹਾ ਵਾ, ਇੱਥੇ ਮਨ ਜਿਹੜਾ ਵਾ ਸਟੇ ਕਰਦਾ, ਫਿਰ ਉਹ ਦੱਸਿਆ ਜਾਂਦਾ ਗੁਰਬਾਣੀ ਦੇ ਮੁਤਾਬਕ ਕਿ ਗੁਰਮੁਖੋ ਇੱਥੇ ਜਦੋਂ ਸੁਰਤੀ ਸਫ਼ਰ ਕਰਦੀ ਆ, ਇੱਥੇ ਧਿਆਨ ਦਾ ਪੁਆਇੰਟ ਆ, ਤੇ ਤੁਹਾਡੀ ਸੁਰਤੀ ਦਾ ਸਫ਼ਰ ਇੱਥੋਂ ਤੱਕ ਹੋਇਆ ਤਾਂ ਤੁਹਾਡੀ ਸੁਰਤੀ ਭੱਜੀ ਜਾਂਦੀ ਇੱਥੋਂ ਤੱਕ। ਇੱਥੋਂ ਅੱਗੇ ਫਿਰ ਮਿਹਨਤ ਕਰੋਗੇ ਫਿਰ ਉੱਪਰ ਉੱਠੇਗੀ, ਹਨਾ। ਫਿਰ ਅੱਗੇ ਇਹ ਸੁਰਤੀ ਇੱਕ ਜਗ੍ਹਾ ਰੁਕਦੀ ਨਹੀਂ। ਹਾਂ, ਜਦੋਂ ਤੁਸੀਂ ਅਭਿਆਸ ਨਹੀਂ ਕਰੋਗੇ ਫਿਰ ਕਈ ਵਾਰ ਇੱਕ ਪੁਆਇੰਟ ਤੇ ਕਿੰਨੀ ਕਿੰਨੀ ਦੇਰ ਰੁਕੀ ਰਹਿੰਦੀ ਹੈ। ਜਦੋਂ ਅਭਿਆਸ ਕਰਾਂਗੇ ਸੁਰਤੀ ਦਾ ਸਫ਼ਰ ਅੱਗੇ ਦਾ ਵਾ, ਫਿਰ ਸੁਰਤੀ ਇੱਕ ਜਗ੍ਹਾ ਇੱਕ ਧਿਆਨ ਦੇ ਪੁਆਇੰਟ ਤੋਂ ਉੱਠੇਗੀ, ਦੂਸਰੀ ਜਗ੍ਹਾ ਜਾਏਗੀ, ਦੂਸਰੇ ਤੋਂ ਉੱਪਰ ਜਾਏਗੀ, ਉੱਪਰ ਤੋਂ ਉੱਪਰ, ਫਿਰ ਹਨਾ ਇਹ ਧਿਆਨ ਦੇ ਪੁਆਇੰਟ ਉਸੇ ਹਿਸਾਬ ਨਾਲ ਨਿਸ਼ਚਿਤ ਕੀਤੇ ਜਾਂਦੇ। ਫਿਰ ਵੀ ਜਦੋਂ ਇੱਕ ਪੁਆਇੰਟ ਤੇ ਵੇਖੋ ਹੁਣ ਸੁਰਤੀ ਸਾਡੀ ਦਾ ਸਫ਼ਰ ਜਿੱਥੋਂ ਤੱਕ ਵਾ, ਧਿਆਨ ਦਾ ਇੱਕ ਪੁਆਇੰਟ ਆ ਉੱਥੋਂ ਤੱਕ, ਉੱਥੇ ਜਦੋਂ ਬੈਠੇਗੀ ਤਾਂ ਉਹ ਆਨੰਦ 'ਚ ਰਹੇਗੀ, ਉਹਨੂੰ ਕੋਈ ਦਿੱਕਤ ਨਹੀਂ ਆਏਗੀ। ਜਿਹੜੇ ਗੁਰਮੁਖ ਧਿਆਨ 'ਚ ਬਹਿੰਦੇ ਨੇ, ਜਿਨ੍ਹਾਂ ਦਾ ਵਿਚਾਰ ਡੈੱਡ ਹੋ ਚੁੱਕੇ ਨੇ, ਰੋਮ ਰੋਮ ਸਿਮਰਨ ਚੱਲ ਚੁੱਕਿਆ ਵਾ, ਮਨ ਪੌਣ ਰੂਪ ਹੋਣਾ ਸ਼ੁਰੂ ਹੋ ਗਿਆ, ਅੰਦਰ ਵਾਲੀ ਸੁੰਨ ਬਾਹਰ ਵਾਲੀ ਸੁੰਨ ਇੱਕ ਹੋਣੀ ਸ਼ੁਰੂ ਹੋ ਗਈ ਆ, ਉੱਥੇ ਫਿਰ ਜਦੋਂ ਇੱਕ ਧਿਆਨ ਦੇ ਪੁਆਇੰਟ ਤੇ ਬੈਠਣਗੇ, ਜਦੋਂ ਉੱਥੇ ਪਰਪੱਕਤਾ ਆ ਜਾਏਗੀ, ਉਸ ਤੋਂ ਸਹਿ ਸੁਭਾਅ ਸੁਰਤੀ ਉੱਪਰ ਉੱਠੇਗੀ। ਤੇ ਜੇ ਮੰਨ ਲਓ ਉਹ ਪੁਆਇੰਟ ਤੇ ਪਰਪੱਕਤਾ ਆਈ ਨਹੀਂ ਆ, ਤੇ ਪਹਿਲਾਂ ਹੀ ਉੱਪਰ ਵਾਲੇ ਪੁਆਇੰਟ ਤੇ ਜਾ ਕੇ ਹੱਥ ਪਾਉਣ ਦੀ ਕੋਸ਼ਿਸ਼ ਕਰੇਗਾ, ਉਹਨੂੰ ਦਿੱਕਤ ਆਉਣੀ, ਹਨਾ। ਸੋ ਇਸ ਕਰਕੇ ਮਨ ਦੀ ਸਟੇਜ ਦੇ ਮੁਤਾਬਕ ਇਹ ਗਿਆਨ ਆ। ਸੋ ਜੋ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ, ਵੇਖੋ ਗੁਰੂ ਸਾਹਿਬਾਂ ਨੇ ਕਿੰਨਾ ਕਲੀਅਰ ਅਸੀਂ ਸ਼ਬਦ ਪੜ੍ਹਿਆ ਵੀ ਤ੍ਰੈ ਗੁਣ ਮੇਟ ਚੌਥੇ ਚਿੱਤ ਲਾਇਆ, ਤੇ ਫਿਰ ਅਸੀਂ ਤ੍ਰੈ ਗੁਣਾਂ ਦੇ ਵਿੱਚ ਨਾ ਲਾਈਏ, ਹਨਾ। ਇਸ ਕਰਕੇ ਉਹ ਨਾਮ ਦੀ ਪ੍ਰਾਪਤੀ ਕਰੀਏ, ਅੰਦਰੋਂ ਆਪਣੀਆਂ ਅੰਦਰ ਵਾਲੀਆਂ ਅੱਖਾਂ, ਅੰਦਰ ਵਾਲੇ ਕੰਨ ਖੋਲੀਏ। ਬਾਹਰ ਵਾਲੇ ਕੰਨ ਇੱਕ ਦਿਨ ਸਾੜ ਦੇਣੇ ਆ, ਸਰੀਰ ਦੇ ਨਾਲ ਹੀ ਸੜ ਜਾਣੇ ਆ, ਬਾਹਰ ਵਾਲੀਆਂ ਅੱਖਾਂ ਵੀ ਸਾੜ ਦੇਣੀਆਂ, ਹਨਾ। ਇਹ ਕਰਕੇ ਦੇਹੀ ਗੁਪਤ ਬਦੇਹੀ ਦੀਸੈ, ਇਹਨੂੰ ਸਮਝਾਉਣ ਦੇ ਲਈ ਕਿਹਾ ਵਾ ਵੀ ਇਹ ਜਿਹੜੀ ਆ ਬਦੇਹੀ ਹੈ। ਇੱਧਰਲੇ ਦ੍ਰਿਸ਼ਟਮਾਨ ਚ ਅਸੀਂ ਇਹਨੂੰ ਦੇਹੀ ਮੰਨਦੇ ਆ, ਪਰ ਉਦਾਂ ਅਸਲੀਅਤ ਖੇਡ ਦੇ ਦੌਰਾਨ ਜੋ ਅਸਲੀਅਤ ਸਮਝਾਈ ਗਈ ਆ ਵੀ ਦੇਹੀ ਅਸਲ ਦੇ ਵਿੱਚ ਗੁਪਤ ਆ, ਇਹ ਬਦੇਹੀ ਆ ਕਹਿੰਦੇ। ਤੇ ਅਸੀਂ ਬਦੇਹੀ ਦੁਆਰਾ ਸਾਰੀਆਂ ਖੇਡਾਂ ਖੇਡੀ ਜਾਂਦੇ ਆ ਨਾ। ਸੋ ਇਸ ਕਰਕੇ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਸੋ ਧੰਨਵਾਦ ਆਪ ਰੱਬ ਰੂਪੀ ਸੰਗਤ ਦਾ, ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਪੂਰਨ ਸਭਾ ਦਾ ਤੇ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦਾ। ਸੋ ਆਓ ਗੁਰਮੁਖ ਪਿਆਰਿਓ, ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।